ਮંત્રી ਦਾ ਮੂੰਹ ਪਿਆ ਵੀ ਇਹ ਗਲਤ ਹੈ ਅਸੀਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ ਉਹਦੇ ਮੂੰਹੋਂ ਇਹ ਦੂਸਰਤ ਨਹੀਂ ਆਏ ਇਹ ਉਸ ਮਸੂਮ ਦੇ ਨਾਲ ਬਹੁਤ ਮਾਰਾ ਹੋਇਆ ਧੱਕਾ ਹੋਇਆ ਸੁਣਿਆ ਤੁਸੀਂ ਭਗਵੰਤ ਜੀ ਦੇ ਮੂੰਹੋਂ ਕਿਸੇ ਮੰਤਰੀ ਦੇ ਮੂੰਹੋਂ ਉਹਨਾਂ ਨੇ ਨਹੀਂ ਬੋਲਣਾ ਉਹਨਾਂ ਨੇ ਝੋਟਾ ਲੈਣੀਆਂ ਨੇ ਇਹ ਸਾਰੀਆਂ ਤੀਜਾ ਆਵਾਜ਼ ਦੀ ਤਕ ਲੋਕ ਨੇ ਜਿਹੜੇ ਉਹ ਲੈ ਕੇ ਆਏ ਨੇ ਉਹਨਾਂ ਦੀ ਦੇਣ ਆ ਇਹ ਸਾਰਾ ਕੁਝ ਅਸੀਂ ਨਹੀਂ ਚਾਹੁੰਦੇ ਵੀ ਇੱਥੇ ਨਾ ਇਹਨਾਂ ਦੇ ਵੋਟਰ ਜੋ ਵੀ ਪਹਿਲਾਂ ਤੁਸੀਂ ਸੁਣਿਆ ਹੈ ਇਹਨਾਂ ਦੀਆਂ ਐਂਡੀਆਂ ਜੋ ਇੱਥੇ ਬਣੀਆਂ ਨੇ ਉਹ ਸਾਰੀਆਂ ਰੱਤ ਹੋਣੀਆਂ ਚਾਹੀਦੀਆਂ ਨੇ ਕਾਨੂੰਨ ਬਣਾ ਚਾਹੀਦਾ ਹੈ ਪੰਜਾਬ ਆ ਸਾਡਾ ਅਸੀਂ ਪੰਜਾਬ ਦੇ ਵਸਣ ਦੀ ਅੱਜ ਅਸੀਂ ਨਹੀਂ ਸੋਚਾਂਗੇ ਤਾਂ ਹੋਰ ਕੌਣ ਸੋਚੂਗਾ ਸਾਨੂੰ ਤੁਰਨਾ ਪੈਣਾ ਸਾਰੇ ਇਕੱਠੇ ਹੋ ਕੇ ਬਾਹਰ ਵੀ ਸਾਡੇ ਵੀਰ ਬੈਠੇ ਨੇ ਸਾਨੂੰ ਸਾਰੇ ਪਾਸੇੋਂ ਮਾਰਿਆ ਜਾਂਦਾ ਹੈ ਤੁਸੀਂ ਇਹ ਦੇਖ ਰਹੇ ਹੋ ਨਾ ਇੱਕ ਵੀਡੀਓ ਚੱਲਦੀ ਆ ਜਿਹੜੀ ਚੱਲ ਰਹੀ ਆ ਜਿਹੜੇ ਕਹਿੰਦੇ ਨੇ ਨਾ ਰਹੂਗਾ ਵਾਸ ਨਾ ਬਚੂਗੀ ਵੰਸਰੀ ਸੜ ਦਿਉ ਪਾਣੀ ਇਹ ਪਾਣੀ ਕੁਦਰਤੀ ਦੇਣ ਨਹੀਂ ਤੁਹਾਨੂੰ ਮਾਰਿਆ ਜਾ ਰਿਹਾ ਚਾਰੇ ਬਾਸ਼ਿਆਂ ਤੋਂ ਖਤਮ ਕੀਤਾ ਜਾ ਰਿਹਾ ਚਾਹੇ ਉਹ ਪਾਣੀ ਦੇ ਉੱਤੇ ਮਸਲੇ ਦੇ ਉੱਤੇ ਹੋਵੇ ਚਾਹੇ ਪ੍ਰਵਾਸ ਦੇ ਨਾਂ ਤੇ ਹੋਵੇ ਚਾਹੇ ਕੋਈ ਬਿਮਾਰੀ ਹੋ ਜਾਏ ਚਾਹੇ ਕੋਈ ਹੋੜ ਗੱਲਬਾਤ ਹੋ ਜਾਏ ਚਾਹੇ ਘੂਠੇ ਮੁਕਾਬਲੇ ਹੋ ਜਾਣ ਸਾਰੇ ਪਾਸੇ ਤੁਹਾਨੂੰ ਖਤਮ ਕੀਤਾ ਜਾ ਰਿਹਾ ਤੁਹਾਡੀ ਮジョਰਟੀ ਖਤਮ ਕੀਤੀ ਜਾ ਰਹੀ ਆ ਹੁਣ ਸਾਨੂੰ ਸਿੱਖਾਂ ਨੂੰ ਇੱਕ ਤਹਈਆ ਕਰਨਾ ਪੈਣਾ ਇਕੱਤਰ ਹੋ ਕੇ ਤੁਰਨਾ ਪੈਣਾ ਸਾਨੂੰ ਆਪਣੇ ਰਾਜ ਦੀ ਗੱਲ ਕਰਨੀ ਪੈਣੀ ਹੈ ਸਾਡਾ ਰਾਜ ਅਜਿਹਾ ਸਾਨੂੰ ਜਿੰਨਾ ਚਿਰ ਅਸੀਂ ਖਾਲਸਾ ਰਾਜ ਦੇ ਪਾਦੀ ਨਹੀਂ ਬਣਦੇ ਉਹਨਾਂ ਚਿਰ ਇਹ ਸਾਨੂੰ ਮਾਰਦੇ ਰਹਿਣਗੇ ਕੁੱਟਦੇ ਰਹਿਣਗੇ ਤੇ ਆਹੀ ਕੁਝ ਬਾਪਰਨਾ ਹੈ ਸੰਤੋਖਰ ਵੀ ਤੁਰਨਾ ਪੈਣਾ ਹੈ ਸਾਨੂੰ ਆਪਣੇ ਖਾਸਾ ਰਾਜ ਦੀ ਵੀ ਗੱਲ ਕਰਨੀ ਪੈਣੀ ਹੈ ਜਿੱਥੇ ਬਹੁਤ ਸਾਰੀਆਂ ਵੱਡੀਆਂ-ਵੱਡੀਆਂ ਜਸੇਬੰਦੀਆਂ ਨੇ ਜਿਨ੍ਹਾਂ ਦੇ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ ਉਹ ਚੁੱਪ-ਚੁਪੀ ਬੈਠੀਆਂ ਨੇ ਮੈਂ ਤੁਹਾਨੂੰ ਵੀ ਪੁੱਛਣਾ ਚਾਹਵਾਂ ਉਹਨਾਂ ਨੂੰ ਤੁਸੀਂ ਜਾ ਕੇ ਰੱਬ ਮੰਨਦੇ ਹੋ ਉਹਨਾਂ ਨੂੰ ਜਾ ਕੇ ਪੂਜਦੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ ਕਰੋ ਚੁੱਪ ਚੁਪ ਕਰਕੇ ਬੈਠ ਜਾਂਦੇ ਨੇ ਕਿਸੇ ਦੇ ਇੱਕ ਵੀ ਸਬਦ ਮੂੰਹ ਚੋਂ ਨਿਕਲਦਾ ਵੀ ਇਹ ਸਰਕਾਰਾਂ ਗਲਤ ਕਰ ਰਹੀਆਂ ਨੇ ਸਾਡੇ ਪੰਜਾਬ ਨੂੰ ਮਾਰ ਰਹੀਆਂ ਨੇ ਕਿਉਂਕਿ ਉਹ ਸਰਕਾਰਾਂ ਦੇ ਖੁੱਡਲੀ ਚੱਟ ਫੜੇ ਹੋਏ ਨੇ ਉਹ ਸਰਕਾਰਾਂ ਦੇ ਪਿੱਟਰੂ ਬੜੇ ਹੋਏ ਨੇ ਤਾਂ ਹੀ ਨਹੀਂ ਬੋਲਦੇ ਇਹ ਪ੍ਰਵਾਸੀ ਦਾ ਕੀ ਗੱਲ ਆ ਸੀ ਸ਼ਾਮ ਨੂੰ ਸੂਰਜ ਡੁੱਬਦੂ ਪਹਿਲਾਂ ਪਹਿਲਾਂ ਇਸ ਪੰਜਾਬ ਤੋਂ ਕੱਢ ਸਕਦੇ ਆ ਜਿਉਂ ਨਿਹੰਗ ਸਿੰਘ ਜੰਦਰੇਬੰਦੀਆਂ ਤਿਆਰ ਪਤਿਆਰ ਹੋ ਗਏ ਤਾਂ ਕੌਣ ਕਦੇ ਕਰ ਲੈਣਾ ਪਰ ਉਹ ਨਹੀਂ ਬੋਲਣੀਆਂ ਆਉਣਗੀਆਂ ਉਹ ਇਹ ਸਰਕਾਰ ਦੀਆਂ ਪਿੱਠ ਬਕੁੰਦੇ ਨਹੀਂ ਇਸ ਮਸਲੇ ਤੇ ਆਉਣਗੀਆਂ ਨਹੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਲਾਂ ਨੂੰ ਕੋਈ ਕਾਊਂਟਰ ਕਰਕੇ ਮਾਰ ਦੇ ਸਾਨੂੰ ਪੰਜਾਬ ਨੂੰ ਉਹ ਜਿੱਦਣ ਬਾਜੀ ਬਰਵਾਦੀ ਬਾਣ ਠਕੀ ਜਾ ਜੋਬ ਸੈਂਟਰ ਕਰੇ ਸਰਕਾਰ ਐਜੰਸੀਆਂ ਜਿਹੜਾ ਕੁਛ ਮਰਜ਼ੀ ਕਰਨਾ ਉਹਨਾਂ ਨੇ ਕਦੇ ਵੀ ਉਹ ਗੱਲਾਂ ਤੇ ਨਹੀਂ ਆਉਣਾ ਉਹਨਾਂ ਨੇ ਆਪਣੀ ਢੇਰ ਕਾਦਰੂ ਵਧਾਉਣਾ ਹੈ ਉਹਨਾਂ ਨੇ ਟੱਕਰ ਚ ਲਾਉਣਾ ਹੈ ਇੱਥੇ ਤੱਕ ਸ਼ੀਮਤ ਨਹੀਂ ਉਹ ਅਸ ਮਹਨੇ ਕੱਢਣੇ ਨੇ ਆਹ ਕੁਛ ਕਰ ਸਕਦੇ ਨੇ ਭਰਾਵੋ ਤੁਸੀਂ ਇਹ ਵੀ ਦੇਖਣਾ ਜਿਹੜਾ ਅੱਜ ਪੰਜਾਬ ਦੇ ਨਾਲ ਕੌਣ ਖੜਾਇਆ ਕੌਣ ਪੰਜਾਬ ਦੇ ਹੱਕ ਦੀ ਗੱਲ ਕਰਦਾ ਉਹਨਾਂ ਦੇ ਨਾਲ ਤੁਰਿਆ ਕਰੋ ਜਿਹੜੇ ਬੋਲਦੇ ਨੇ ਤੁਸੀਂ ਉਹਨਾਂ ਦਾ ਵੀ ਵਿਸ਼ਵਾਸ ਨਹੀਂ ਦਿੰਦੇ ਇਸ ਕਰਕੇ ਮੇਰੀਆਂ ਬੇਨਤੀਆਂ ਨੇ ਜੋ ਵੀ ਇੱਥੇ ਫੈਸਲੇ ਲੈ ਗਏ ਨੇ ਜੋ ਵੀ ਮਹਾਂਮਕੇ ਤੋਰਨੀ ਆਸੀ ਤੁਹਾਡੇ ਨਾਲ ਖੜੇ ਆ ਇਹ ਸਿਰੇ ਪੰਜਾਬ ਵਾਸਤੇ ਆ ਹੋਰਾਂ ਦੇ ਵਾਸਤੇ ਕੋਈ ਗੱਲ ਨਹੀਂ ਇੱਥੇ ਬਹੁਤ ਸਾਰੇ ਆ ਕੇ ਚਲੇ ਗਏ ਅਸੀਂ ਤਾਂ ਉਹ ਨਹੀਂ ਖਤਮ ਹੋਏ ਜਦੋਂ ਸਾਡੇ ਪੇਟ ਦੇ ਵਿੱਚ ਬੀਬੀਆਂ ਦੇ ਗਰਭ ਦੇ ਵਿੱਚ ਮੀਰ ਮੰਨੂ ਨੇ ਬੱਚਿਆਂ ਨੂੰ ਕਤਲ ਕਰਤਾ ਖੋਤੇ ਕਰਕੇ ਗਾਂਜ ਹਾਰ ਮਾਰੇ ਚੱਕੜੀਆਂ ਦੇ ਰਾਹ ਤੇ ਫਿਰ ਹੁਣੇ ਸਾਨੂੰ ਜਗਾ ਲੈਣਗੇ ਹੁਣ ਤਾਂ ਸਾਡੇ ਪੰਜਾਬ ਕੀ ਪੂਰੇ ਭੜ ਦੇ ਵਿੱਚ ਸਿੱਖ ਬੈਠੇ ਨੇ ਪਰ ਗੱਲ ਉਹਦਾ ਮਾਣੀਆਂ ਜਦੋਂ ਅਸੀਂ ਸੱਚੇ ਹੰਦੇ ਦੇ ਨਾਲ ਪੰਜਾਬ ਦੀ ਗੱਲ ਕਰਾਂਗੇ ਪੰਜਾਬ ਵਾਸਤੇ ਲੜਾਂਗੇ ਅੱਜ ਅਸੀਂ ਗੱਨਾ ਪੰਜਾਬ ਦੀਆਂ ਕਰਦੇ ਆ ਜਦੋਂ ਸਰਕਾਰੀ ਤੰਤਕਾ ਦਾ ਦਬਾਅ ਆ ਜਾਂਦਾ ਫਿਰ ਉਹ ਅਸੀਂ ਚੁੱਪ ਕਰਕੇ ਕੇਸਲ ਵੱਟ ਕੇ ਬਹਿ ਜਾਂਦੇ ਆ ਇਸ ਕਰਕੇ ਸਾਨੂੰ ਨਗਦ ਤੇ ਹੋ ਕੇ ਪੰਜਾਬ ਦੇ ਦਰਦ ਲੈ ਕੇ ਚੱਲਣਾ ਪਊਗਾ ਪੰਜਾਬ ਦੀ ਗੱਲ ਕਰਨੀ ਪਊਗੀ ਫੇਰ ਹੀ ਇਹ ਸਾਰੇ ਮਸਲਾਂ ਦਾ ਹੱਲ ਹੋ ਸਕਦਾ ੁੱਲਾ ਲੁਕਾਂ ਦੀ ਖਿਮਾ ਅਸੀਂ ਫੇਰ ਉਸ ਹਰਵੀਰ ਬੱਚੇ ਨੂੰ ਜਿਹਦੀ ਦਰਦਨਾਕ ਉਸ ਮਾਤ ਹੋਈ ਹੈ ਪ੍ਰਵਾਸੀ ਨੇ ਕੀਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੇ ਬੇਨਤੀ ਕਰਨੇ ਕਿ ਹਮੇਸ਼ਾ ਹੀ ਉਹਨੂੰ ਆਪਣੇ ਚਾਹਾਂ ਦੇ ਵਿੱਚ ਨਿਵਾਸ ਵਾਖੇ ਦੇ ਪਰਿਵਾਰ ਦੇ ਨਾਲ ਖੜੇ ਆ ਤੇ ਤੁਹਾਡੇ ਨਾਲ ਖੜੇ ਆ ਪੰਜਾਬ ਦੇ ਨਾਲ ਖੜੇ ਆ ਜਿੱਥੇ ਮਰਜੀ ਤੁਸੀਂ ਕਹੋਗੇ ਉੱਥੇ ਹਾਜ਼ਰ ਹੋਵਾਂਗੇ ਪੁਣਾ ਜੁਗਾਂ ਦੀ ਜਮਾ ਵਾਹਿਗੁਰੂ ਜੀ ਦਾ ਖਾਲਸਾ ਰੱਬ ਦੀ ਕਿਰਤ